ਸਮਾਣਾ ਉਪਮੰਡਲ ਦੇ ਪਿੰਡ ਮਿਆਲ ਕਲਾਂ 'ਚ ਪੰਚਾਇਤੀ ਜ਼ਮੀਨ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਹੈ, ਲੇਕਿਨ ਪੰਚਾਇਤ ਵਿਭਾਗ ਵੱਲੋਂ ਇਸ ਜ਼ਮੀਨ ਤੇ ਨਿਸ਼ਾਨਦੇਹੀ ਕਰਨ ਦੇ ਲਈ ਉੱਥੇ ਪਹੁੰਚੇ, ਜਿੱਥੇ ਕਿਸਾਨਾਂ ਨੇ ਤੇ ਪਿੰਡ ਕੀ ਪੰਚਾਇਤ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਲੇਕਿਨ ਬਲਾਕ ਪੰਚਾਇਤ ਅਧਿਕਾਰੀ ਬਲਜੀਤ ਸਿੰਘ ਸੋਹੀ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਜ਼ਮੀਨ ਪੰਚਾਇਤ ਦੀ ਹੈ, ਅਸੀਂ ਸਿਰਫ ਇੱਥੇ ਫੀਤਾ ਮਾਰਨ ਆਏ ਹਾਂ। ਲੇਕਿਨ ਦੂਜੇ ਪਾਸੇ ਜਿਹੜੇ ਜ਼ਮੀਨ ਤੇ ਲੰਬੇ ਸਮੇਂ ਤੋਂ ਜਿਹੜਾ ਕਾਸ਼ਤ ਕਰ ਰਿਹਾ ਕਿਸਾਨ, ਉਸ ਦੇ ਵੱਲੋਂ ਕਿਹਾ ਗਿਆ, ਜਿਹੜਾ ਕਿ ਉਸ ਜ਼ਮੀਨ ਦੀ ਦੇਖਭਾਲ ਕਰ ਰਹੇ ਹੈ ਪ੍ਰਦਮਨ ਸਿੰਘ ਵਿਰਕ ਵੱਲੋਂ ਕਿਹਾ ਗਿਆ ਕਿ ਸਾਡੀ ਜ਼ਮੀਨ ਇੱਥੇ ਸਾਡੀ ਆਪਣੀ ਮਾਲਕੀ ਹੈ। ਲੇਕਿਨ ਉਸਨੇ ਇਹ ਵੀ ਮੰਗ ਕੀਤੀ ਕਿ ਸਰਕਾਰ ਨਿਸ਼ਾਨਦੇਹੀ ਡੀਪੀਐਸ ਮਸ਼ੀਨ ਨਾਲ ਕਰਾਵੇ ਤਾਂ ਕਿ ਸਾਰਾ ਸਥਿਤੀ ਸਾਹਮਣੇ ਆ ਜਾਏ, ਕਿਸ ਕੀ ਜ਼ਮੀਨ ਹੈ, ਕਿਸ ਕੀ ਨਹੀਂ ਹੈ, ਉਸ ਮੁਤਾਬਿਕ ਹੋਣਾ ਚਾਹੀਦਾ ਹੈ। ਲੇਕਿਨ ਕਿਸੇ ਤਰ੍ਹਾਂ ਪ੍ਰਸ਼ਾਸਨ ਨੇ ਇਸ ਮਾਮਲੇ ਨੂੰ ਸੁਲਝਾਇਆ।
ਰਣਜੀਤ ਸਿੰਘ ਹੈ ਜੀ, ਮੈਂ ਪੰਚਾਇਤ ਮੈਂਬਰ ਮੌਜੂਦਾ ਮਿਆਲ ਕਲਾਂ ਦਾ। ਮਿੰਤੀ ਜਿਹੜੀ ਆ ਉਹ ਵੀ ਗਲਤ ਕਰ ਰਹੇ ਨੇ, ਕਿਸੇ ਬੁੱਤੀ ਤੋਂ ਨਹੀਂ ਚੁੱਕ ਰਿਹਾ। ਦੂਜੀ ਗੱਲ, ਇਹ ਜਿਹੜੀ ਜ਼ਮੀਨ ਹੈ ਪੰਚਾਇਤ ਦੀ, ਜਿਨ੍ਹਾਂ ਕੋਲ ਹੈ ਪ੍ਰਦਮਨ ਸਿੰਘ ਕੋਲ, ਛੱਡਣ ਨੂੰ ਤਿਆਰ ਨੇ। ਸਾਡਾ ਕੱਲ ਸਾਰਾ ਨਗਰ ਇਕੱਠਾ ਹੋਇਆ ਸੀ ਗੁਰਦੁਆਰਾ ਸਾਹਿਬ, ਉਹਨਾਂ ਸਾਡੀ ਮੰਡੀ ਘੱਟ ਹੈ, ਮੰਡੀ ਦੇ ਨਾਲ ਜ਼ਮੀਨ ਲੈ ਕੇ ਦੇਣ ਨੂੰ ਤਿਆਰ ਨੇ ਵੀ ਅਸੀਂ ਉੱਥੇ ਦੋ ਕਿੱਲੇ ਦੇ ਦਿੰਦੇ ਆ, ਆਪਣੀ ਪਹਿਲੀ ਨਗਰ ਦੇ ਨਾਲ ਲੈ ਲਓ। ਅਸੀਂ ਸਾਰਾ ਨਗਰ ਇਕੱਠੇ ਆ, ਸਾਡੇ ਨਾਲ ਮਿਆਲ ਖੁਰਦ ਦੇ ਦੋ ਕੁ ਬੰਦੇ ਜ਼ਬਰਦਸਤੀ ਇਹਨਾਂ ਨੂੰ ਲਿਆ ਕੇ ਸਾਡੇ ਨਿਸ਼ਾਨਦੇਹੀ ਕਰਾਉਣੀ ਚਾਹੁੰਦੇ ਨੇ।
ਅਸੀਂ ਕਿਹੜਾ ਅਸੀਂ ਕੋਈ ਜਵਾਬ ਨਹੀਂ ਦੇ ਰਹੇ, ਅਸੀਂ ਕੋਈ ਗੱਲ ਨਹੀਂ, ਸਾਨੂੰ ਆਪਦੀ ਜ਼ਮੀਨ ਦੀ ਤਾਂ ਮਿਹਨਤੀ ਕਰ ਸਕਦੇ ਹਾਂ। ਅੱਜ ਕਾਗਜ਼ਾਂ 'ਚ ਅਸੀਂ ਕਾਗਜ਼ਾਂ 'ਚ ਕਿਉਂ ਅਸੀਂ ਦੇਖੀਏ ਤਾਂ ਅਸੀਂ ਨਾ।
ਸਾਰੇ ਹੈਗੇ ਆ ਕਾਗਜ਼।
ਹੁਣ ਇੱਕ ਮਿੰਟ ਗੱਲ, ਸਾਡੀ ਜ਼ਮੀਨ ਤੇ ਕੋਈ, ਇੱਕ ਮਿੰਟ ਗੱਲ,
ਬੀਡੀ ਸਾਹਿਬ, ਪੰਚਾਇਤ ਤਿਆਰ ਬੈਠੀ ਫਿਰ?
ਕੋਈ ਪੰਚਾਇਤ ਨਹੀਂ ਹੈਗੀ ਇਸ ਟਾਈਮ ਤਾਂ ਐਡਮਿਨਿਸਟ੍ਰੇਟਰ ਲੱਗਿਆ ਹੋਇਆ, ਸਾਡੇ ਕੋਲ ਕੋਈ ਅਰਜ਼ੀ ਨਹੀਂ ਆਏਗੀ ਵੀ ਅਸੀਂ ਤਬਾਦਲਾ ਆਪਦੇ ਪਿੰਡ ਲੈਵਲ ਤੇ ਥੋੜੀ ਹੋਏ, ਸਰਕਾਰੀ ਹੁੰਦਾ ਇਹ ਤਾਂ ਮਿਨਿਸਟਰ ਲੈਵਲ ਤੱਕ ਫਾਈਲ ਜਾਣੀ ਹੈ ਤਬਾਦਲਿਆਂ ਦੀ, ਇਹ ਕਿਹੜੇ ਥੱਲੇ ਤੱਕ ਹੋਣਾ।
ਮਤਾ ਪਾਣਾ ਉਹ ਵੀ ਤਿਆਰ ਹੈ, ਸਾਰਾ ਨਗਰ ਇਕੱਠਾ।
ਅੱਜ ਨਿਸ਼ਾਨਦੇਹੀ ਹੈ ਸਰ।
ਵੇਖੋ, ਸਾਡੇ ਕੋਲ ਹਾਈ ਕੋਰਟ ਦਾ ਸਟੇ ਸਟੇਟਸ ਕੋ ਹੈ ਤੇ ਪ- ਪ- ਪਹਿਲਾਂ ਪ- ਤੇ ਕੰਟੈਂਪਟ ਵੀ ਸਰਪੰਚ ਤੇ ਵੀਡੀਓ ਤੋਂ ਪਹਿਲਾਂ ਕੰਟੈਂਪਟ ਪਈ ਹੈ। ਇਹ ਕਹਿੰਦਾ ਡਿਮਾਰਕੇਸ਼ਨ ਕਰਨੀ ਹੈ, ਮੈਂ ਡਿਮਾਰਕੇਸ਼ਨ ਕਿਸੇ ਬੁੱਤੀ ਤੋਂ ਕਰਨਗੇ? ਪਹਿਲਾਂ ਮੇਰੇ ਪਿ- ਪਿੰਡ ਨਗਰ ਮੇਰੀ ਪੈਲੀ ਤੇ ਛੱਪੜੇ ਮੇਰੀ ਪੈਲੀ ਵਿੱਚ ਇਹਨਾਂ ਬਣਾਇਆ ਹੋਇਆ ਛੋਟੀ ਮੇਲ, ਪਹਿਲਾਂ ਉਹ- ਉਹਦੀ ਡਿਮਾਰਕੇਸ਼ਨ ਕਰਨ, ਮੇਰੀ ਉੱਥੇ ਪੈਲੀ ਛੱਡਣ, ਫਿਰ ਮੈਂ ਗੱਲ ਨਾਲ ਗੱਲ ਕਰਾਂ। ਫਿਰ ਉੱਥੇ ਛੱਪੜ ਛੱਡਣਾ ਮੇਰੀ ਪੈਲੀ ਤੋਂ, ਮੇਰੇ ਕੰਟੈਂਪਟ ਪਈ ਹੋਈ ਹੈ।
ਨਾਲੇ ਕੰਟੈਂਪਟ ਪਈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.